ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਪੁਲਿਸ ਨੇ ਬੱਬਰ ਖਾਲਸਾ ਇੰਟਰਨੈਸ਼ਨਲ ਮੋਡਿਊਲ ਦੇ ਪੰਜ ਕਾਰਕੁਨਾਂ ਨੂੰ ਗ੍ਰਿਫਤਾਰ ਕੀਤਾ। ਪੁਲਿਸ ਨੇ ਉਹਨਾਂ ਤੋਂ ਇੱਕ ਹੈਂਡ ਗ੍ਰੇਨੇਡ ਅਤੇ ਇੱਕ ਗੈਰ ਕਾਨੂੰਨੀ ਹਥਿਆਰ ਵੀ ਬਰਾਮਦ ਕੀਤਾ। ਇਸ ਤੋਂ ਬਾਅਦ ਜਦੋਂ ਪੁਲਿਸ ਨੇ ਇੱਕ ਦੋਸ਼ੀ ਤੋਂ ਹਥਿਆਰ ਬਰਾਮਦ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਅੰਮ੍ਰਿਤਸਰ ਦੇ ਝਬਾਲ ਰੋਡ ਤੇ ਫਤਿਹਪੁਰ ਇਲਾਕੇ ਦੇ ਵਿੱਚ ਪੁਲਿਸ ਅਤੇ ਅਪਰਾਧੀ ਵਿਚਕਾਰ ਮੁਕਾਬਲਾ ਹੋਇਆ ਅਤੇ ਦੌਰਾਨੇ ਮੁਕਾਬਲਾ ਇੱਕ ਦੋਸ਼ੀ ਜ਼ਖਮੀ ਹੋ ਗਿਆ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਪੰਜ ਦੋਸ਼ੀ ਆਈਐਸਆਈ ਅੱਤਵਾਦੀ ਨੈਟਵਰਕ ਲਈ ਕੰਮ ਕਰ ਰਹੇ ਸਨ। ਮੁਕਾਬਲੇ ਵਿੱਚ ਜ਼ਖਮੀ ਹੋਏ ਦੋਸ਼ੀ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ ਅਤੇ ਇਸ ਸੰਬੰਧੀ ਇਸਲਾਮਾਬਾਦ ਪੁਲਿਸ ਸਟੇਸ਼ਨ ਵਿੱਚ ਐਫਆਈਆਰ ਦਰਜ ਕਰ ਲਈ ਗਈ ਹੈ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ, ਕ੍ਰਿਮੀਨਲਸ ਦੇ ਖਿਲਾਫ ਲਗਾਤਾਰ ਐਕਸ਼ਨ ਜਾਰੀ ਹੈ ਔਰ ਡਰੱਗਸ ਦੇ ਉੱਤੇ ਵੀ ਐਕਸ਼ਨ ਔਰ ਰਿਕਵਰੀਜ਼ ਜਾਰੀ ਨੇ। ਉਹਦੇ ਤਹਿਤ ਇਹ ਜਿਹੜੇ ਪੰਜ ਟੈਰਰ ਮੋਡਿਊਲ ਦੇ ਬੰਦੇ ਆ, ਜਿਹੜੇ ਕਿ ਜੀਵਨ ਫੌਜੀ ਨਾਲ ਰਿਲੇਟਡ ਨੇ, ਇਹ ਬੰਦੇ ਚਾਰ ਅਰੈਸਟ ਕੀਤੇ ਪੁਲਿਸ ਨੇ। ਇਹਦਾ ਇੱਕ ਦਾ ਜਿਹੜਾ ਮੇਨ ਹੈ ਅਜੇ ਕੁਮਾਰ ਏਲੀਅਸ ਅੱਜੂ, ਔਰ ਇਹਦੇ ਖਿਲਾਫ ਪਹਿਲਾਂ ਵੀ ਜਲੰਧਰ ਦੇ ਵਿੱਚ ਇੱਕ ਮੁਕੱਦਮਾ ਦਰਜ ਹੈ ਸੀਪੀ ਜਲੰਧਰ ਦੇ ਏਰੀਏ 'ਚ। ਔਰ ਇਹਦੇ ਜਿਹੜੇ ਸਾਥੀ ਨੇ ਨਰੇਸ਼ ਕੁਮਾਰ ਏਲੀਅਸ ਬੱਬੂ, ਅਭਿਨਵ ਭਗਤ ਏਲੀਅਸ ਅਭੀ, ਸਨੀ ਕੁਮਾਰ ਸਨ of Surinder Kumar, ਔਰ ਇਹਨਾਂ ਦਾ ਇੱਕ ਪੰਜਵਾਂ ਸਾਥੀ ਜਿਹੜਾ ਜੁਵੀਨਾਈਲ ਹੈ, ਜਿਹਦਾ ਨਾਮ ਨਹੀਂ ਮੈਂ ਡਿਸਕਲੋਜ਼ ਕਰਦਾ। ਇਹ ਪੰਜੋਂ ਬੰਦੇ ਜਿਹੜੇ ਆ, ਇਹ ਬਾਰਡਰ ਏਰੀਆ ਤੋਂ, ਅਜਨਾਲਾ ਸੈਕਟਰ ਤੋਂ ਗ੍ਰਨੇਡ ਲੈ ਕੇ ਆਏ ਔਰ ਇਹਨਾਂ ਨੂੰ ਟਾਸਕ ਦਿੱਤਾ ਗਿਆ ਸੀ ਕਿ ਕਿਸੇ ਪੁਲਿਸ ਐਸਟੈਬਲਿਸ਼ਮੈਂਟ ਨੂੰ ਟਾਰਗੇਟ ਕੀਤਾ ਜਾਵੇ। ਪੁਲਿਸ ਦੀ ਸਖਤੀ ਕਰਕੇ ਆਪਣੇ ਕਾਮਯਾਬ ਨਹੀਂ ਹੋਏ ਔਰ ਉਨੀ ਦੇਰ 'ਚ ਅਰੈਸਟ ਹੋ ਗਏ। ਇਹਨਾਂ ਦੇ ਪੋਜੈਸ਼ਨ 'ਚੋਂ ਇੱਕ ਹੈਂਡ ਗ੍ਰਨੇਡ, ਇੱਕ 32 ਬੋਰ ਪਿਸਟਲ ਵਿਦ ਕਾਰਟ੍ਰਿਜਸ ਮਿਲੇ ਆ ਔਰ ਮੁੱਢਲੀ ਪੁੱਛਗਿੱਛ 'ਚ ਇਹ ਗੱਲ ਕਲੀਅਰ ਹੋਈ ਹੈ ਕਿ ਜਿਹੜਾ ਇਹ ਮੋਡਿਊਲ ਹੈ, ਇਹਨਾਂ ਨੇ ਜਿਹੜਾ ਨਿਰੰਕਾਰੀ ਗਿਫਟ ਸਟੋਰ ਸੀਗਾ ਮਾਹਲਾਂ ਦੇ ਵਿੱਚ, ਅੰਮ੍ਰਿਤਸਰ ਰੂਰਲ 'ਚ, ਬੰਦੇ ਤੇ ਗੋਲੀ ਚੱਲੀ ਸੀ, ਜਿਹੜਾ ਮੋਟਰਸਾਈਕਲ ਇਹਨਾਂ ਨੇ ਪ੍ਰੋਵਾਈਡ ਕੀਤਾ ਸੀ। ਉਸ ਤੋਂ ਬਾਅਦ ਇਹ ਕੁਝ ਹੋਰ ਜਿਹੜੇ ਹੈਂਡ ਗ੍ਰਨੇਡ ਨੇ, ਇਹਨਾਂ ਨੇ ਬਾਰਡਰ ਏਰੀਏ 'ਚ ਵੀ ਡਿਲੀਵਰੀਆਂ ਜਾ ਕੇ ਦਿੱਤੀ ਹੈ ਇੱਕ ਹੋਰ ਹੈਂਡ ਗ੍ਰਨੇਡ ਦੀ।
ਉਸੇ ਮੋਟਰਸਾਈਕਲ ਤੇ ਜੀ?
ਉਸ ਤੇ ਨਹੀਂ, ਅਲੱਗ ਗਏ ਸੀਗੇ। ਉਸ ਤੇ ਵੀ ਅਸੀਂ ਸਾਰਾ ਉਹ ਕਵਰ ਕਰ ਲਿਆ, ਆਪਣਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ। ਸੋ ਬੇਸਿਕਲੀ ਮੁੜ ਕੇ ਜਦੋਂ ਅੱਜੂ ਨੂੰ ਅਸੀਂ ਇੱਥੇ ਗੇਟ ਹਕੀਮਾਂ ਦੇ ਵਿੱਚ ਅਰੈਸਟ ਕੀਤਾ ਗਿਆ ਸੀ, ਸਾਡੇ ਇੰਸਪੈਕਟਰ ਮਨਜੀਤ ਕੌਰ ਤੇ ਇਹਨਾਂ ਦੀ ਪੁਲਿਸ ਪਾਰਟੀ ਜਦੋਂ ਇੱਧਰ ਆਏ ਸੀਗੇ ਇਸ ਏਰੀਏ 'ਚ, ਫਤਾਹਪੁਰ ਦਾ ਏਰੀਆ, ਥਾਣਾ ਇਸਲਾਮਾਬਾਦ ਦਾ ਹੈ, ਜਿੱਥੇ ਇਹਨੇ ਕਿਹਾ ਸੀ ਮੈਂ ਪਿਸਤੌਲ ਲੁਕੋਇਆ ਹੋਇਆ। ਜਦੋਂ ਗੱਡੀ 'ਚੋਂ ਆਇਆ, ਇਹਨੇ ਮਨਪ੍ਰੀਤ ਜਿਹੜਾ ਸਾਡਾ ਕਾਂਸਟੇਬਲ ਆ, ਉਹਦਾ ਸਰਵਿਸ ਪਿਸਟਲ ਖੋਹ ਕੇ ਉਹਦੇ ਵੱਲ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਔਰ ਬੜੀ ਅਲਰਟਨੈਸ ਦਿਖਾਉਂਦੇ ਹੋਏ ਐਸਆਈ ਸ਼ਮਸ਼ੇਰ ਸਿੰਘ ਨੇ ਸੈਲਫ ਡਿਫੈਂਸ ਦੇ ਵਿੱਚ ਇੱਕ ਮਤਲਬ ਫਾਇਰ ਕੀਤਾ, ਜਿਹੜਾ ਕਿ ਲੱਤ ਤੇ ਲੱਗਿਆ, ਜਿਹਦੇ ਤੇ ਸਿਵਲ ਹਸਪੀਟਲ 'ਚ ਐਡਮਿਟ ਕਰਾਇਆ ਗਿਆ ਅਜੇ ਕੁਮਾਰ ਏਲੀਅਸ ਅੱਜੂ ਨੂੰ। ਬਾਕੀ ਬੰਦੇ ਸਾਰੇ ਹਿਰਾਸਤ 'ਚ ਨੇ, ਇਹਨਾਂ ਦੀ ਪੁੱਛਗਿੱਛ ਜਾਰੀ ਹੈ। ਸੋ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਇੰਪੋਰਟੈਂਟ ਕ੍ਰਾਈਮ ਔਰ ਬੜਾ ਸੈਂਸੇਸ਼ਨਲ ਕ੍ਰਾਈਮ ਜਿਹਦੇ ਵਾਸਤੇ ਇਹਨਾਂ ਨੂੰ ਟਾਸਕ ਕੀਤਾ ਗਿਆ ਸੀ, ਉਹ ਟਲਿਆ। ਔਰ ਇਹਨਾਂ ਦਾ ਜਿਹੜਾ ਅਗਲਾ ਨੈਟਵਰਕ ਹੈ, ਜਿਹੜਾ ਕਿ ਬਾਹਰੋਂ ਚੱਲ ਰਿਹਾ ਜਰਮਨੀ ਦੇ ਵਿੱਚ ਔਰ ਈਵਨ ਅਰਮੀਨੀਆ ਦਾ ਵੀ ਵਿੱਚ ਇਹਦੇ ਚ ਰੈਫਰੈਂਸ ਆਇਆ, ਉਹ ਸਾਰੇ ਜਿਹੜੇ ਇਹਦੇ ਹੈਂਡਲਰ ਨੇ ਔਰ ਗੋ ਬਿਟਵੀਨ ਨੇ, ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ।